ਉਹ ਭਾਈ, ਆਪਣਾ ਖੇਤ ਹੀ ਆ ਇਹ?
ਹਾਂ ਬਾਈ, ਆ ਜਾ, ਆ ਜਾ ਬਾਈ, ਆ ਜਾ।
ਆਪ ਹੀ ਆ ਬਾਈ?
ਹਾਂ ਹਾਂ ਬਾਈ, ਆ ਜਾ। ਆ ਗੱਲ ਸੁਣ ਮੁੰਡੇ।
ਮੈਂ ਯਾਰ ਕਰਜ਼ਾ ਮਾਫ ਕਰਨ ਵਾਲਾ ਚੋਂ ਆ, ਕਰਜ਼ਾ ਮਾਫ ਕਰਨਾ ਤੁਹਾਡਾ।
ਠੀਕ ਆ, ਕੱਪੜਾ ਕੁਪੜਾ ਮਾਰ ਮੰਜੇ ਤੇ, ਬਹਾਈਏ ਬਾਈ ਨੂੰ, ਸਾਫ਼ ਕਰ। ਬੈਠ ਬੈਠ ਬਾਈ, ਬੈਠ।
ਤੇ ਜਾਣਕਾਰੀ ਮੈਨੂੰ ਜਮਾ ਸਹੀ ਸਹੀ ਦੇਣੀ ਹੈ ਵੀ ਕਿੰਨਾ ਕਰਜ਼ਾ ਚੰਗਾ ਤੁਹਾਡਾ।
ਹਾਂ ਬਾਈ, ਜਮਾਂ ਸਹੀ ਜਾਣਕਾਰੀ ਦੇਵਾਂਗੇ।
ਹਾਂ, ਹੁਣ ਬੋਲ, ਕੀ ਕੀ ਕਰਜ਼ਾ ਤੇਰੇ ਸਿਰ?
ਬਾਈ, ਇੱਕ ਤਾਂ ਬੈਂਕ ਤੋਂ ਕਰਜ਼ਾ ਲਿਆ ਸੀ 5 ਲੱਖ ਦਾ, ਉਹ ਨਹੀਂ ਤਾਰਿਆ ਗਿਆ ਸਾਡੇ ਤੋਂ।
ਹੋਰ?
ਇੱਕ ਮੋਟਰਸਾਈਕਲ ਲਿੱਤਾ ਸੀਗਾ।
ਉਹ ਵੀ ਲੋਨ ਤੇ ਆ?
ਉਹ ਵੀ ਲੋਨ ਤੇ ਸੀ, ਉਹ ਵੀ ਨਹੀਂ ਤਾਰੇ ਗਏ।
ਹੋਰ ਹੈਗਾ ਕੋਈ?
ਹੋਰ ਹੈਗਾ ਬਾਈ। 4 ਲੱਖ ਆੜ੍ਹਤੀ ਦਾ ਦੇਣਾ ਬਾਈ।
ਅੱਛਾ, ਤੇ ਆਹ ਜਿੱਥੇ ਆ ਵਾਹੀ ਕਰਦਾ, ਇਹ ਜ਼ਮੀਨ ਤੇਰੀ ਆ?
ਇਹ ਜ਼ਮੀਨ ਵੀ ਬਾਈ ਤਾਏ ਕੀ ਆ, ਉਹ ਬਾਹਰ ਚਲੇ ਗਏ, ਮੈਂ ਸਾਂਭਾ ਸੰਭਾਈ ਕਰਦਾ ਇਹਦੀ।
ਹੈਲੋ, ਓਏ ਤੁਸੀਂ ਕੁੜੀ ਡੋਬਣੀ ਆ ਕਿ ਵਿਆਹੁਣੀ ਆ ਇਹ? ਓ ਭਰਾਵਾ, ਇਹਨੂੰ ਕੋਈ ਵਿਆਹ ਦਾ ਕਾਰਡ ਨਹੀਂ ਦਿੰਦਾ, ਇੰਨਾ ਇਹਦੇ ਸਿਰ ਕਰਜ਼ਾ, ਤੁਸੀਂ ਇਹਨੂੰ ਕੁੜੀ ਦੇ ਛੱਡੀ ਆ। ਕੁੜੀ ਮਾਰਨੀ ਆ ਕਿ ਇੱਥੇ? ਓ ਕਿਹੜਾ ਹੈ ਤੂੰ? ਹੋਰ ਯਾਰ, ਕਰਜ਼ੇ ਬਣਾ ਉਹਦੇ ਸਿਰ ਤਾਂ। ਹਾਂ, ਬਾਲ ਬਾਲ ਬੰਨ੍ਹਿਆ ਪਿਆ ਉਹਦਾ। ਖੜੇ ਉਹਨੂੰ ਕੋਈ ਚੜ੍ਹਨ ਨਹੀਂ ਦਿੰਦਾ, ਕੁੜੀ ਦੇ ਸਿਰ। ਤੂੰ ਰਿਸ਼ਤਾ ਕਿਹੋ ਜਿਹਾ ਘਰੇ ਕਰਿਆ ਯਾਰ, ਪੁੱਛ ਪੜਤਾਲ ਕਰ ਲਿਆ ਕਰੋ ਯਾਰ ਮਾੜੀ ਮੋਟੀ। ਹਾਂ, ਚੰਗਾ, ਤੋੜੋ ਰਿਸ਼ਤਾ।